ਹਾਂਜੀ, welcome ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ।
ਸਾਡੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਹਾਂਜੀ ਹਾਂ, ਅੱਜ ਜਸ਼ਮਨ ਹੈ ਘਰੇ ਕਿਉਂਕਿ ਇਹਦੀ ਹੈਗੀ ਪੇਰੈਂਟਸ ਮੀਟਿੰਗ। ਅਸੀਂ ਹੁਣ ਪੇਰੈਂਟਸ ਮੀਟਿੰਗ ਤੇ ਜਾ ਰਹੇ ਸੀ, ਤਿਆਰ ਹੋ ਰਹੇ ਸੀਗੇ, ਵੱਜ ਗਏ ਨੇ 11 ਤੇ ਇਹ ਕਹੀ ਜਾਂਦਾ ਵੀ ਲੇਟ ਆ, ਲੇਟ ਆ ਪਾਪਾ, ਕਿ ਮੈਂ ਕੀ ਕੰਮ ਘਰ ਦੇ ਕਰਨੇ ਸੀਗੇ ਤੇ ਇਹਦੀ ਮੰਮਾ ਨੇ ਵੀ ਕੰਮ ਕੁਮ ਕਰਨੇ ਹੁੰਦੇ ਨੇ ਤੇ ਕੰਮ ਕਰਕੇ ਹੁਣ ਹੋ ਗਏ ਅਸੀਂ ਰੈਡੀ, ਚੱਲੇ ਅਸੀਂ ਸਕੂਲ। ਦੇਖਦੇ ਹਾਂ ਇਹਦਾ ਕੀ ਰਿਜ਼ਲਟ ਆ। ਜਸ਼ਮਨ ਦੀ ਪੇਰੈਂਟਸ ਮੀਟਿੰਗ ਹੋ ਗਈ ਆ ਤੇ ਮੈਂ ਮਨਪ੍ਰੀਤ ਨੂੰ ਲੈ ਕੇ ਜਾਣ ਲਈ ਗੇਟ ਪਾਸ ਇਸ਼ੂ ਕਰਿਆ ਸੀ ਤੇ ਉਹਦੀ ਸਲਿੱਪ ਫੜ ਲਈ ਆ। ਜਾਂ ਦੀਦੀ ਨੂੰ ਚਲੋ ਲੈ ਫੜੋ, ਕਿਆ ਉੱਥੇ ਦੋ ਆਂਟੀ ਨੂੰ ਕਹਿ ਦੀਦੀ ਲੈ ਕੇ ਜਾਣੇ ਆ ਮੈਂ ਆਪਣੇ, ਜਾਂ ਭੱਜ ਗਏ। ਚੱਲ ਜਾ ਆਂਟੀ ਕੋ ਛੇਤੀ ਕੇ, ਪਹਿਲੀ ਲੇਟ ਬਹੁਤ ਹੋ ਗਏ ਆਪਾਂ। ਚਲੋ ਚਲੋ। ਬਹੁਤ ਵਧੀਆ ਰਿਜ਼ਲਟ ਹੈ ਜਸ਼ਮਨ ਦਾ, 90% ਮਾਰਕਸ ਆ ਗਏ ਨੇ ਇਹਦੇ 100 ਚੋਂ। ਨਾਲ ਗੇਮਾਂ ਵੀ ਕਰਦਾ ਕਹਿੰਦਾ ਪਾਪਾ, ਮੈਂ ਕਿਹਾ ਤੇ 99 ਚਾਹੀਦੇ ਸੀਗੇ। ਹਾਂਜੀ, ਹੁਣ ਚੱਲੇ ਆ ਘਰ ਨੂੰ।
90 ਆ ਗਏ ਨੰਬਰ, 90 90।
ਹੁਣ ਬੋਲਿਆ ਖੁੱਲ ਕੇ ਮਾੜਾ ਜਿਹਾ, ਸਕੂਲ 'ਚ ਤਾਂ ਮੈਨੂੰ ਸਮਝ ਗਿਆ। ਮਨਪ੍ਰੀਤ ਵੀ ਆ ਗਿਆ ਤੇ ਹੁਣ ਚੱਲਦੇ ਆ ਘਰ ਨੂੰ। ਹਾਂਜੀ, ਹੁਣ ਆ ਗਿਆ ਆਪਾਂ ਘਰ, ਗੇਟ ਅੰਦਰ ਵੜ ਗਿਆ। ਮੂਹਰੇ ਆਊਗਾ ਹੁਣ, ਮੂਹਰੇ ਆਊਗਾ, ਖੜੂਗਾ। ਇਹ ਲੈ ਖਾਣ ਨੂੰ ਸਮਾਨ ਆਉਂਦਾ ਇਸ ਮੈਡਮ। ਕੀ ਕੀ ਲੈ ਆਇਆ ਪਤਾ?
ਲੇਸ, ਬਿਸਕੁਟ, ਜੈਮਸ ਔਰ ਕਾਫੀ ਦਾ ਪੈਕੇਟ ਛੋਟੇ ਛੋਟੇ ਤੇ ਬ੍ਰੈਡ।
ਬ੍ਰੈਡ ਕਿਹਦੇ ਲਈ?
ਦਾਦੂ ਲਈ।
ਅੱਛਾ, ਬਰਾਊਨ ਬ੍ਰੈਡ, ਠੀਕ ਹੈ, ਵੈਰੀ ਗੁੱਡ। ਤੂੰ ਤਾਂ ਘੈਂਟ ਬੰਦਾ ਯਾਰ ਪੂਰੇ ਹੈ। ਮੇਰੇ ਲਈ ਕੀ ਲੈ ਕੇ ਆਇਆ ਫਿਰ?
ਉਹਦੀ
ਮੈਂ ਤਾਂ ਉਤਰਿਆ ਨਹੀਂ। ਹਾਂ।
ਤੁਸੀਂ ਚਣੇ ਖਾ ਲਈਏ ਹੋਰ ਮੈਂ ਨਹੀਂ ਲੈਣਾ ਕੁਛ।
ਠੀਕ ਠੀਕ ਆ, ਹਾਂ ਪਾਪਾ ਦੀ ਪਤਾ ਹੀ ਹੈ, ਪਾਪਾ ਗੰਦੀ ਚੀਜ਼ ਖਾਂਦੇ ਵੀ ਨਹੀਂ ਨੇ ਪਾਪਾ ਹੈਗੇ, ਪਾਪਾ ਸੋਹਣੀ ਸੋਹਣੀ ਚੀਜ਼ਾਂ ਖਾਂਦੇ ਨੇ।
ਹਾਂ। ਤਾਤਾ ਹਜੇ ਛੋਟਾ ਤਾਂ।
ਹੈਂ?
ਹਜੇ ਮੈਂ ਛੋਟਾ ਤਾਂ।
ਦੇਖ ਪਾੜ ਜਾਣਾ ਸਾਰੀ। 1:30 ਵੱਜਣ ਵਾਲਾ ਤੇ ਘਰੇ ਆ ਗਏ ਸੀਗੇ। ਕਿਰਦੀਪ ਨੇ ਧਰ ਲਈ ਚਾਹ, ਅਸੀਂ ਕਿਹਾ ਵੀ ਚਾਹ ਚੁ ਪੀ ਲਈਏ। ਕਿਰਦੀਪ ਨੇ ਚਾਹ ਧਰੀ ਹੋਈ ਆ, ਹੁਣ ਚਾਹ ਪੀਵਾਂ ਘੁੱਟ ਘੁੱਟ, ਕਾਇਮ ਜੀ ਹੋ ਜਾਗੇ। ਹਾਂਜੀ, ਹਾਂਜੀ ਹਾਂ, ਚਾਹ ਫਿਰ ਗੁੜ ਵਾਲੀ ਬਣਾਉਣੀ, ਕਿਹੜੀ ਬਣਾਉਣੀ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੀਨੀ ਵਾਲੀ?
ਨਹੀਂ ਨਹੀਂ, ਚੀਨੀ ਵਾਲੀ, ਕਿਉਂਕਿ ਮਾਸੀ ਜੀ ਨੇ ਪੀਣੀ, ਮਾਸੀ ਆਣੇ ਨਾ, ਤਾਂ ਕਰਕੇ ਮਾਸੀ ਜੀ ਕਰਕੇ ਧਰੀ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਨੂੰ ਤਾਂ ਗੁੜ ਵਾਲੀ ਵੱਧ ਪਸੰਦ ਆਉਂਦੀ ਆ।
ਹਾਂਜੀ।
ਅੱਛਾ, ਮਾਸੀ ਕਰਕੇ ਧਰੀ ਆ, ਮੇਰੇ ਕਰਕੇ ਨਹੀਂ। ਮੈਂ ਕਿਹਾ ਮੇਰੇ ਲਈ ਸਪੈਸ਼ਲ ਬਣਦੀ ਆ।
ਨਹੀਂ ਨਹੀਂ, ਮਾਸੀ ਆਏ ਨੇ, PTM ਤੋਂ ਆਏ ਸੀਗੇ।
ਹਾਂ ਚੱਲ ਘੁੱਟ ਮੈਂ ਮੇਰੇ ਲਈ ਵੀ ਮਿਰਚ ਬਣਾ ਦੀ।
ਹਾਂਜੀ ਹਾਂ, ਤੁਸੀਂ ਵੀ ਪੀ ਲਿਓ। ਅੱਜ ਮੈਂ ਕੱਪੜੇ ਸੁੱਕਣੇ ਪਾ ਕੇ ਆਉਣੇ ਨੇ ਧੁੱਪ ਦੇ ਵਿੱਚ, PTM ਤੇ ਜਾਣ ਕਰਕੇ ਫਟਾਫਟ ਜਿਵੇਂ ਗੱਲ।
ਅੱਛਾ ਅੱਛਾ,
ਅੱਜ PTM ਤੇ ਗਿਆ ਸੀਗੇ, ਜਸ਼ਮਨ ਦਾ ਰਿਜ਼ਲਟ ਬਹੁਤ ਵਧੀਆ ਰਿਹਾ, ਠੀਕ ਆ, ਅੱਗੇ ਨਾਲੋਂ ਵਧੀਆ ਸੀ।
ਹਾਂ ਚਲੋ। ਨਹੀਂ ਰਿਜ਼ਲਟ ਵਧੀਆ, ਜਿਵੇਂ ਸ਼ਰਾਰਤੀ ਆ, ਠੀਕ ਆ, ਗੇਮਾਂ 'ਚ ਵੀ ਵਧੀਆ।
ਹਾਂ, ਨਹੀਂ ਮੈਡਮ, ਨਹੀਂ ਨਹੀਂ, ਸ਼ਾਂਤੀ ਘਰੇ ਆਪਾਂ ਕਹਿੰਦੇ ਆ, ਮੈਡਮ ਕਹਿੰਦੇ ਬਿਲਕੁਲ ਵੀ ਬਹੁਤ ਸ਼ਾਂਤ ਰਹਿੰਦਾ ਕਲਾਸ ਦੇ ਵਿੱਚ ਵੀ, ਸਾਊ ਆ, ਬਹੁਤ ਵਧੀਆ।
ਹਾਂ। ਨਹੀਂ, ਸ਼ਰਾਰਤੀ ਬੱਚੇ ਚਾਹੀਦੇ ਵੀ ਥੋੜ੍ਹੇ ਬਹੁਤ। ਇੰਨੇ ਤਾਂ ਹੁਣ ਇਹਨਾਂ ਆਪਾਂ ਹੀ ਵੱਧ ਮੰਨਦੇ ਹਾਂ ਵੀ ਸ਼ਰਾਰਤੀ, ਕਿਉਂਕਿ ਆਪਾਂ ਤੰਗ ਹੋ ਜਾਂਦੇ ਹਾਂ ਨਾ, ਇਸ ਲਈ ਉਹਨੂੰ ਆਪਾਂ ਸ਼ਰਾਰਤੀ ਕਹਿ ਲੈਂਦੇ ਹਾਂ।
ਹਰਸ਼ਪ੍ਰੀਤ ਵੱਧ, ਹਰਸ਼ਪ੍ਰੀਤ ਤੇ ਅਰਮਾਨਪ੍ਰੀਤ ਜ਼ਿਆਦਾ ਸਾਊ ਸੀ, ਆਪਾਂ ਨੂੰ ਤਾਂ ਲੱਗਦਾ।
ਹਾਂ ਹਾਂ, ਕੁਛ ਇਹ ਹਾਂ, ਉਹ ਵੱਧ ਸਾਊ ਸੀਗੇ।
ਉਹ ਜਮਾ ਸ਼ਰਾਰਤਾਂ ਨਹੀਂ ਕਰਦੇ ਸੀ ਜਾਂ ਟੀਵੀ ਦੇਖ ਲਿਆ, ਇਹ ਥੋੜਾ ਜਿਹਾ ਮੋਬਾਈਲ ਘੱਟ ਚਲਾਉਂਦਾ, ਟੀਵੀ ਘੱਟ ਦੇਖਦਾ। ਇਹ ਸ਼ਰਾਰਤਾਂ ਥੋੜ੍ਹੀਆਂ ਬੰਦ ਕਰਦਾ, ਤਾਂ ਕਰਕੇ ਆਪਾਂ ਇਹਨੂੰ ਸ਼ਰਾਰਤੀ ਕਹਿ ਦਿੰਦੇ ਹਾਂ।
ਚਲ ਹੁਣ ਨਹੀਂ ਬਹੁਤਾ ਸ਼ਰਾਰਤੀ ਕਿਹਾ ਕਰਨਾ ਆਪਾਂ, ਠੀਕ ਆ?
ਨਹੀਂ।
ਕਰਨ ਦੇ ਸ਼ਰਾਰਤਾਂ ਨੂੰ।
ਤਾਂ ਠੀਕ ਆ।
ਇਹਦੀ ਉਮਰ ਆ।
ਕਹਿੰਦਾ ਸੀਗਾ ਵੀ ਕੁਛ ਲੈ ਕੇ ਦਿਓ ਮੈਨੂੰ।
ਜਿਵੇਂ ਜਿਵੇਂ ਇਹਨੇ 9-10 ਸਾਲ ਦਾ ਹੋ ਜਾਣਾ, ਇਹਨੇ ਸ਼ਰਾਰਤਾਂ ਘੱਟ ਜਾਣਾ, ਸਾਊ ਬਣ ਜਾਣਾ ਇਹਨੇ, ਬਹੁਤ ਵਧੀਆ ਸਾਊ ਬਣ ਜਾਣਾ।
ਹਾਂਜੀ ਹਾਂਜੀ, ਵਧੀਆ ਬਣ ਜਾਣਾ।
ਤਾਂ ਲਾ ਲਿਆ ਟੀਵੀ, ਲਾ ਲਿਆ ਕਾਰਟੂਨ, ਨਾਲ ਨਾਲ ਆਪਣਾ ਪੇਟ ਪੂਜਾ ਸ਼ੁਰੂ ਕਰਤੀ ਹੈ। ਕੀ ਨੇ ਕੀ ਨੇ? ਕੁਰਕੁਰੇ ਨੇ, ਕੁਰਕੁਰੇ ਨੇ, ਕੁਰਕੁਰੇ ਕੀ ਆ? ਅੱਛਾ, ਲੇਜ਼, ਠੀਕ ਆ, ਓਕੇ। ਅਰਸ਼ਪ੍ਰੀਤ ਬੈਠਾ ਇੱਧਰ, ਇਹਦੀ ਅੱਜ ਛੁੱਟੀ ਸੀ। ਹਾਂਜੀ, ਆਪਾਂ ਕੀ ਕਰ ਰਹੇ ਹਾਂ?
ਕੋਡਿੰਗ ਦੇ ਕੁਐਸਚਨ ਪੜ੍ਹਦਾ ਸੀਗਾ।
ਵਾਹ ਜੀ ਵਾਹ, ਇਹ ਕਰ ਰਿਹਾ ਕੋਡਿੰਗ ਦੇ ਕੁਐਸਚਨ, ਠੀਕ ਆ। ਇਹ ਲੋਲੀਪੌਪ ਮੂੰਹ 'ਚ ਪਾਇਆ, ਇਹ ਕੌਣ ਦੇਗਾ ਤੈਨੂੰ?
ਜਸ਼ਮਨ ਦੇ ਕੇ ਗਿਆ ਸੀਗਾ, ਹੁਣ ਅੱਜ ਆਇਆ ਸੀਗਾ।
ਉੱਪਰ ਆ ਗਿਆ ਸੀ ਹੈਂ?
ਉੱਪਰ ਆ ਕੇ ਮੈਨੂੰ ਲੋਲੀਪੌਪ ਸਪੈਸ਼ਲ ਦੇ ਕੇ ਗਿਆ ਕਿ ਵੀਰੇ ਆ ਲੈ।
ਕੀ ਕਹਿੰਦਾ?
ਕਹਿੰਦਾ ਕਿ ਤੇਰੇ ਭਾਈ ਦੇ 90 ਨੰਬਰ ਆਏ ਆ, ਨਾਲੇ ਆਪਣਾ ਦੱਸ ਕੇ ਗਿਆ, ਨੰਬਰ ਵੀ ਦੱਸ ਕੇ ਗਿਆ ਨਾਲ ਨਾਲ।
ਨਹੀਂ ਨਹੀਂ, ਵਧੀਆ ਲੈ ਗਿਆ ਫਿਰ ਵੀ। ਮੈਨੂੰ ਤਾਂ ਇੰਨਾ ਯਕੀਨ ਉਹ ਘੱਟ ਸੀ, ਕਿਉਂਕਿ ਪਿੱਛੇ ਛੁੱਟੀਆਂ ਬਹੁਤ ਹੋ ਗਈਆਂ ਨਾ।
ਘੱਟ ਗਿਆ ਸੀ, ਨਾਲੇ ਉਹਦਾ ਵਰਕ ਵੀ ਇੱਕ ਦੋ
ਵਰਕ ਅਨਕੰਪਲੀਟ ਸੀ ਉਹਦਾ, ਕਈ ਕੁਐਸਚਨ ਮਤਲਬ ਚੈਪਟਰ ਕਰੇ ਹੀ ਨਹੀਂ ਹੋਏ ਸੀ ਉਹਨੇ, ਜ਼ਿਆਦਾ ਛੁੱਟੀਆਂ ਹੋਣ ਕਰਕੇ ਐਡਮਿਟ ਰਿਹਾ ਨਾ, ਬਿਮਾਰ ਰਿਹਾ ਕਈ ਦਿਨ। ਅੱਛਾ, ਇਹ ਕੋਡਿੰਗ ਹੋ ਰਹੀ ਹੈ? ਹੈਂ?
ਹਾਂਜੀ।
ਅਰਸ਼ਪ੍ਰੀਤ ਕਰ ਰਿਹਾ ਕੋਡਿੰਗ, ਦੇਖ ਲਓ ਕਿੱਦਾਂ ਹੁੰਦੀ ਹੈ ਕੋਡਿੰਗ, ਮੈਨੂੰ ਤਾਂ ਪਤਾ ਨਹੀਂ ਜ਼ਿਆਦਾ ਜ਼ਿਆਦਾ ਇਹਦੇ ਬਾਰੇ। ਚਲੋ ਕਰੋ ਕੋਡਿੰਗ ਲੱਗ ਗਿਆ।
ਆ ਤਾਂ ਮੈਂ RTX 5090 ਦੀ ਪ੍ਰਾਈਸ ਦੇਖਦਾ ਸੀ, ਨਾਰਮਲ ਵਾਲਾ ਜਿਹੜਾ।
ਇਹ ਕੀ ਹੁੰਦਾ RTX 59?
RTX ਜਿਹੜਾ ਮਤਲਬ ਜਿਵੇਂ ਲੈਪਟਾਪ 'ਚ ਜੇ ਕੋਈ ਹੋਵੇ ਹਨਾ, ਉਹਦੀ ਗੇਮਿੰਗ ਨੂੰ ਸਪੋਰਟ ਕਰਦਾ ਵਧੀਆ। ਉਹ ਤੋਂ ਬਿਨਾਂ ਮਤਲਬ ਗੇਮਿੰਗ ਵਧੀਆ ਨਹੀਂ ਹੁੰਦੀ ਹੈਗੀ RTX ਜੇ ਨਾ ਹੋਵੇ। ਜਿਵੇਂ ਮੇਰੇ ਲੈਪਟਾਪ 'ਚ 3050 ਆ।
ਹਾਂ ਹਾਂ ਹਾਂ
ਹੁਣ ਜਿਵੇਂ ਨਵਾਂ 5090 ਆਉਣਾ RTX।
ਅੱਛਾ।
ਇਹਦੀ ਨਾਰਮਲ ਦੀ $2000 ਆ, ਲਾ ਲਓ 1.5 ਲੱਖ, 1.5 ਲੱਖ ਰੁਪਏ ਦੀ ਪ੍ਰਾਈਸ।
ਇੰਨਾ ਜ਼ਿਆਦਾ?
ਹਾਂ, ਜਿਹੜੇ ਉੱਤੇ ਵਾਲੇ ਹੋਣਗੇ ਉਹ ਵੀ ਉਹ 3-3 ਲੱਖ ਦੇ ਵੀ ਹੋਣਗੇ ਜਿਹੜੇ PC 'ਚ ਪੈਂਦੇ ਆ।
ਅੱਛਾ।
ਕੈਬਨਿਟ ਦੇ PC 'ਚ।
ਹਾਂ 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 ਹਾਂ
ਉਹ ਲੈਪਟਾਪ 'ਚ ਕਿਤੇ ਨੇ ਬਹੁਤ ਘੱਟ ਆਉਣਗੇ, ਲੈਪਟਾਪ ਵੀ ਬੜੇ ਬੜੇ ਹੋਣੇ ਪੈਣੇ ਆ। ਜਿਵੇਂ ਗੇਮ ਹੋਣੀ GTA 6 ਹੋਣੀ ਆ, ਸਭ ਤੋਂ ਤਕੜੀ ਗੇਮ ਆ।
ਅੱਛਾ, ਨਾ ਉਹ ਆਪਣੇ ਕਿਹੜੀ ਆ?
ਆਪਣੇ ਕੋਲ GTA 5 ਆ।
ਉਦੋਂ ਬਾਅਦ ਆਈ ਹੋਣੀ GTA 6?
ਉਹ ਤੋਂ GTA 6 ਨਹੀਂ, 2000 ਹੁਣ 24 25 ਸ਼ਾਇਦ ਆਊਗੀ, ਜਾਂ ਕਹਿੰਦੇ 2026 ਚ ਆਊਗੀ।
ਅੱਛਾ।
ਉਹ ਜਿਹੜੀ 2000 ਹੋਊਗੀ, ਉਹ ਤਾਂ Xbox ਜਿਹੜਾ ਆਪਣਾ Xbox ਉਹ 'ਚ ਵੀ ਨਹੀਂ ਸਪੋਰਟ ਹੋਣੀ। ਇਹਦੇ ਵਿੱਚ ਵੀ ਔਖੀ ਹੋਊਗੀ, ਇਹਦੇ ਵੀ ਰੈਮ ਅਪਗ੍ਰੇਡ ਕਰਾਉਣੀ ਪੈਣੀ ਆ ਆਪਾਂ ਨੂੰ।
ਹੂੰ ਹੂੰ
32 GB ਤਾਂ ਹੋਊਗੀ, ਚੱਲੂਗੀ।
ਅੱਛਾ,
ਦੇਖ ਲਓ ਗੇਮ ਬਹੁਤ ਬੜੀ ਹੋਊਗੀ ਗੇਮ।
ਠੀਕ ਆ, ਠੀਕ ਆ। ਹਾਂ ਹਾਂ ਹਾਂ
ਉਹ 'ਚ RTX ਹੀ ਬੜੇ ਬੜੇ ਯੂਜ਼ ਹੋਣਗੇ।
ਇਹ ਆਪਣੇ ਨਾਲ 3050 ਹੈ ਕਿਹੜਾ?
ਆਹ 3050 ਆ।
ਇਹ ਤਾਂ ਆਪਾਂ ਅੱਛਾ, ਇਹ 30 ਇੱਕ ਇਹ ਤੋਂ ਥੱਲੇ ਵਾਲਾ ਸੀ ਨਾ, ਉਹ ਕਿੰਨਾ ਸੀਗਾ?
ਇਹ ਤਾਂ 2050 ਸੀਗਾ, ਉਹਦੇ ਦੇਖ ਲਓ 10-15 ਹਜ਼ਾਰ ਉਹ ਘੱਟ ਪੈਂਦਾ ਸੀਗਾ।
ਹਾਂ, ਉਹ ਇਹਨਾਂ ਨੂੰ 10-15 ਹਜ਼ਾਰ ਵੀ, ਹਾਂ, ਉਹਦੀ ਪ੍ਰਾਈਸ ਘੱਟ, ਸਹੀ ਗੱਲ ਆ ਗਿਆ।
ਹਾਂ ਸਰ, RTX ਕਰਕੇ ਹੀ 15-15 20-20 ਹਜ਼ਾਰ ਪ੍ਰਾਈਸ ਵੱਧਦੀ ਆ।
ਜਿਹੜਾ ਹੁਣ ਤੂੰ ਕਹਿੰਦਾ ਉਹ ਕਿੰਨਾ ਹੁਣ? 50 50 90, ਉਹਦੀ ਪ੍ਰਾਈਸ ਤੂੰ ਕਹਿੰਦਾ ਵੀ 1.5 ਲੱਖ ਹੈ।
5090। ਹਾਂ, ਨਾਰਮਲ ਜਿਹੜਾ ਛੋਟੇ ਵਾਲਾ 5090 ਆ, ਉਹਦੀ $2000 ਆ, $2000।
ਅੱਛਾ
1.5 ਲੱਖ ਤੋਂ ਉੱਤੇ ਦੀ ਹੁੰਦਾ ਪ੍ਰਾਈਸ ਉਹਦੀ।
ਅੱਛਾ,
ਇਹ ਤੋਂ ਉੱਤੇ ਵਾਲੇ ਵੀ ਹੋਣਗੇ, ਉਹ ਤੋਂ 3-3 ਲੱਖ ਵੀ ਹੋਊਗੀ ਪ੍ਰਾਈਸ ਤਾਂ। ਇੰਨੀ ਪ੍ਰਾਈਸ ਵੱਧਦੀ RTX ਦੀ ਗੱਲ, ਵੈਲਿਊ ਬਹੁਤ RTX ਦੀ।
ਠੀਕ ਹੈ, ਠੀਕ ਹੈ। ਟੈਕਨੋਲੋਜੀ ਦਾ ਬਈ ਫਰਕ ਪਈ ਜਾਂਦਾ।
ਹੂੰ।
ਸਾਡੇ ਹੁੰਦੇ ਤਾਂ ਕਹਿੰਦੇ ਅਸੀਂ ਤਾਂ ਮੋਬਾਈਲ ਨੋਕੀਆ ਦੇ ਸੱਪ ਵਾਲੀਆਂ ਗੇਮਾਂ ਖੇਡਦੇ ਰਹੇ ਹਾਂ। ਉਹਨੂੰ ਬਥੇਰੀ ਕਿਸੇ ਤਕੜੀ ਮੰਨਦੇ ਹੁੰਦੇ ਸੀਗੇ ਆਪਣੇ ਟਾਈਮ 'ਚ ਤਾਂ ਵੀ ਉਹੀ ਗੇਮ ਬਹੁਤ ਵਧੀਆ।
ਹੁਣ ਤਾਂ ਸਟੋਰੇਜ ਵੀ 1 TB ਘੱਟੋ ਘੱਟ ਚਾਹੀਦੀ ਹੁੰਦੀ ਆ, 512 ਵੀ ਕਈ ਵਾਰ ਭਰ ਜਾਂਦੀ ਆ।
ਅੱਛਾ, ਬਿਲਕੁਲ ਬਿਲਕੁਲ।
ਗੇਮਾਂ ਹੀ 100 100 GB ਦੀਆਂ ਹੁੰਦੀਆਂ ਨੇ ਤਿੰਨ ਚਾਰ ਗੇਮਾਂ।
ਬਿਲਕੁਲ, ਮੈਮਰੀ ਹਾਂ ਜਿੰਨੀ ਵੱਡੀ ਹੋਊਗੀ ਹੈ ਨਾ।
ਜਦੀ ਕੱਟਣੀ ਪੈਂਦੀਆਂ ਨੇ ਜੇ ਨਾ ਕੀਤੇ ਸਟੋਰੇਜ।
ਅੱਛਾ।
ਘੱਟੋ ਘੱਟ 1 TB 2 TB ਲੈਂਦੇ ਆ। ਸਟੋਰੇਜ ਦੀ ਪ੍ਰਾਈਸ ਹੀ ਬਹੁਤ ਆ।
ਠੀਕ ਹੈ, ਠੀਕ ਹੈ। Okay, okay, okay. ਚਲੋ ਚੱਲੀਏ ਬਾਹਰ ਹੁਣ ਆਪਾਂ। ਤੇ ਜਨਰਲ ਨੌਲੇਜ ਦੀਆਂ ਗੱਲਾਂ ਤਾਂ ਬਹੁਤ ਹੋ ਗਈਆਂ, ਟੈਕਨੋਲੋਜੀ ਵਾਲੀਆਂ ਤਾਂ ਗੱਲਾਂ ਬਹੁਤ ਹੋ ਗਈਆਂ। ਹੁਣ ਧੋਣ ਲੱਗ ਗਈ ਕੱਪੜੇ, ਧੋਣੇ ਵੀ ਕੀ ਮਸ਼ੀਨ ਚੋਂ ਕੱਢਣੇ ਨੇ ਜਾਂ?
ਨਹੀਂ, ਮੈਂ ਧੋ ਕੇ ਹੀ ਪਾਉਣੀ ਹੁੰਦੀ ਆ ਚੰਗੀ ਤਰ੍ਹਾਂ, ਫਿਰ ਮਸ਼ੀਨ ਵਿੱਚੋਂ ਵੀ ਸਾਫ਼ ਰਹਿੰਦੀ ਆ ਸਾਰੀ। ਕੱਢ ਕੇ ਕੇਰਾ ਸਰਫ ਰਾਹੀਂ ਫਿਰ ਲਿਕੁਇਡ ਪਾ ਦਿੰਦੇ ਆ ਬਸ।
ਠੀਕ ਹੈ। ਹਾਂ ਹਾਂ। ਠੀਕ ਹੈ, ਠੀਕ ਆ।
ਕੇਰਾ ਉਹ ਸਾਰੀ ਮੈਲ ਜਿਹੀ ਨਿਕਲ ਜਾਂਦੀ ਹੈ। ਮੈਂ ਉੱਦਾਂ ਨਹੀਂ ਸਿੱਟਦੀ, ਸਾਰੇ ਕੱਪੜੇ ਵੈਸੇ ਨਹੀਂ ਸਿੱਟਦੀ, ਧੋ ਕੇ ਪਾਉਂਦੀ।
ਆਹ ਦੇਖੋ ਜੀ, ਇੱਧਰ ਸਾਡਾ ਹਾਊਸ ਦਾ ਪਿਛਲਾ ਵਿਊ ਆ, ਗੁਰਦੁਆਰਾ ਸਾਹਿਬ ਇੱਧਰ ਤੇ ਪਿੱਛੇ ਖੇਤ ਨੇ। ਆਹ ਦੇਖੋ ਸਰੋਂ ਦਾ ਖੇਤ, ਫਲਾਵਰਿੰਗ, ਤੇ ਧੁੱਪ ਵੀ ਅੱਜ ਬਹੁਤ ਵਧੀਆ ਚੜੀ ਹੈ ਨਾ।
ਗੁਰਦੁਆਰਾ ਸਾਹਿਬ ਵੀ ਲੈਂਟਰ ਪੈ ਰਿਹਾ ਅੱਜ।
ਹਾਂ, ਅੱਜ ਲੈਂਟਰ ਪੈ ਰਿਹਾ, ਹਾਂ।
ਮਾਸੀ ਤਾਂ ਹੀ ਲੈਂਟਰ ਉੱਥੇ ਹੀ ਆਏ।
ਹੂੰ।
ਮਾਸੀ ਉੱਥੇ ਹੀ ਆਏ ਨੇ।
ਨਾ, ਮਾਸੀ ਉੱਥੇ ਆਈ ਹੈ ਨਾ ਗੁਰਦੁਆਰਾ ਸਾਹਿਬ ਤੋਂ, ਹਾਂ, ਸੇਵਾ ਕਰਕੇ ਆਈ ਆ।
ਮਾਸੀ ਦੇਖੋ ਨਾਲੇ। ਵਧੀਆ ਮਾਸੀ ਤਾਂ ਹੀ ਆਏ।
ਆਹ ਅੱਗੇ ਤੇ ਮੰਮੀ ਜੀ ਆਏ ਹੁੰਦੇ ਨੇ, ਹਾਂ।
ਅੱਜ ਆਇਆ ਤਾਰ, ਹੁਣ ਮਾਸੀ ਵੀ ਆਏ ਹੋਏ ਨੇ ਥੱਲੇ।
ਹੂੰ।
ਅੱਗੇ ਤਾਰ ਸਾਫ਼ ਕਰਕੇ ਕਈ ਵਾਰ ਪਾ ਦੇਣੀ ਹੁੰਦੀ ਆ।
ਹਾਂ।
ਅੱਜ ਤਾਰ ਸਾਫ਼ ਕਰਨੇ ਆ, ਮੈਂ ਸਟੈਂਡ ਚੱਕ ਕੇ ਅੰਦਰ ਕਰ ਦੂੰ, ਸੁੱਕੇ ਜਾਂਦੇ ਹੁਣ ਮੌਸਮ ਦਾ ਬਹੁਤ ਫਰਕ ਆ ਨਾ।
ਉਹ ਇਹਦੇ ਨਾਲ ਇਹ ਫਾਇਦਾ ਵੀ ਇਹ ਚੱਕ ਕੇ ਸਟੈਂਡ ਇਦਾਂ ਹੀ ਅੰਦਰ ਹੋ ਜਾਣਾ ਹਨਾ।
ਚੱਕ ਕੇ ਅੰਦਰ, ਹਾਂਜੀ, ਜੇ ਮਾੜਾ ਮੋਟਾ ਰਹਿ ਵੀ ਜਾਂਦਾ ਨਾ, ਐਵੇਂ ਹੋ ਜਾਂਦਾ ਬਸ।
ਹੂੰ ਹੂੰ ਅੱਜ ਕੋਈ ਨਾਰਮਲ ਰਹਿ ਵੀ ਜਾਊਗਾ ਨਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਸੋਚ ਆ ਤੇਰੀ, ਮੰਨ ਗਿਆ, ਮੰਨ ਗਿਆ।
ਉਹ ਤਾਂ
ਚਲੋ ਮੈਂ ਚੱਲਦਾ ਨੀਚੇ, ਕੰਮ ਦੇਖਦਾ ਕੋਈ ਮਾੜਾ ਮੋਟਾ ਕਰੀਏ।
ਅੱਛਾ
ਯੂਨੀਫਾਰਮ ਉਤਾਰੀ ਆਪਣੀ ਕਿ ਹੁਣ ਤਾਂ ਕੰਮ ਕੋਈ ਹੈ ਨਹੀਂ, ਜਾਣਾ ਕਿਤੇ ਹੈ ਨਹੀਂ, ਤੇ ਆਪਾਂ ਕੱਪੜੇ ਕੁੱਪੜੇ ਦੂਜੇ ਚੇਂਜ ਕਰਦੇ ਹਾਂ ਤੇ ਸਬਜ਼ੀ ਸੁਬਜ਼ੀਆਂ ਆਪਣੇ ਦੇਖੋ ਥੱਲੇ ਹੈਗੀਆਂ ਦੀਦੀਆਂ, ਦੇਖੋ ਦੇਖੋ, ਇਹਦਾ ਕੰਮ ਕੁਮ ਕਰਦੇ ਹਾਂ ਕੁਛ।
ਕਿ ਹਾਂ।
ਇੱਕ ਹੁਣ ਮੈਂ ਲਾਉਣੀਆਂ ਸੀਗੀਆਂ ਜਿੱਦਾਂ ਕਿ ਲੌਕੀ ਲੁਕੀ ਦੀਆਂ ਹੋਰ ਲਿਆ ਕੇ ਤੇ ਕਰੇਲੇ ਵਗੈਰਾ ਦੀਆਂ ਬੇਲਾਂ, ਉਹਨੂੰ ਕੋਈ ਡਿਸਪੋਜ਼ਲ ਗਲਾਸ ਗਲੂਸ ਚ ਲਾਉਣੇ ਆ। ਖੇਤ ਖੂਤ ਤਿਆਰ ਕਰਦੇ ਨੇ। ਚਲੋ ਜੀ, ਇੱਧਰ ਵੀ ਸਰੋਂ ਸਰੋਂ ਵਧੀਆ ਖੜੀ ਆ। ਇੱਧਰ ਖੇਤ ਬੜਾ ਦਿਖਦੀ ਵੀ ਕਿੰਨਾ ਘੈਂਟ ਲੱਗਦੇ ਹੋਰ ਹਨਾ।
ਹਾਂਜੀ ਹਾਂ, ਬਹੁਤ ਵਧੀਆ।
ਹੂੰ ਹੂੰ।
ਮਕਾਨ ਤਾਂ ਆਪਣਾ ਉੱਧਰ ਵੀ ਬਹੁਤ ਵਧੀਆ ਸੀ, ਥੋੜਾ ਜਿਹਾ ਬਹੁਤ ਬਥੇਰੀ ਮਿਹਨਤ ਕਰਕੇ ਬਣਾਇਆ ਸੀ ਤੁਸੀਂ ਉਹ ਵੀ।
ਹੂੰ, ਤੇ ਉਹ ਤਾਂ ਹੈ, ਮਿਹਨਤ ਕਰੀ ਆ ਰੱਬ ਦੀ ਕਿਰਪਾ ਨਾਲ ਕਾਫੀ।
ਬਹੁਤ ਸੋਹਣਾ ਸੀ ਤੇਰਾ।
ਹੂੰ।
ਚਲੋ ਜਾਣੀ ਇੱਥੇ ਇਹ ਆ ਵੀ ਪਿੱਛੇ ਠੀਕ ਆ ਮਾਹੌਲ ਤੇ ਉੱਥੇ ਤਾਂ।
ਹਾਂ, ਮਾਹੌਲ ਠੀਕ ਆ ਤੇ ਵਧੀਆ, ਆਪਣਾ ਸੈਪਰੇਟ ਆ ਯਾਰ ਹੋਰਾਂ ਨਾਲੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਇਦਾਂ ਨਹੀਂ ਹੈਗਾ। ਆ ਵੈਨ ਆ ਰਹੀ ਹੈ, ਕਿਹੜੀ ਆ ਰਹੀ ਹੈ ਵੈਨ?
ਵੈਨਾਂ ਸਕੂਲ ਦੀ ਕਈ ਵਾਰ ਜਲਦੀ ਆ ਜਾਂਦੀਆਂ ਨੇ।
ਹਾਂ, ਸਕੂਲ ਦੀ ਵੈਨਾਂ ਆ ਰਹੀਆਂ ਉਧਰੋਂ।
ਅੱਜ ਲੇਟ ਹੋ ਗਈ, ਅੱਗੇ ਤਾਂ ਮੈਂ ਕੱਪੜੇ ਜਲਦੀ ਪਾ ਦਿੰਦੀ ਹੁੰਦੀ ਆ। 11 ਕੁ ਵਜੇ ਤੇ ਧੁੱਪ ਆ ਜਾਂਦੀ ਆ ਮੂਹਰੇ, ਧੁੱਪ ਪਹਿਲਾਂ ਆਉਂਦੀ ਆ, ਚੜ੍ਹਦੀ ਧੁੱਪ ਮੂਹਰੇ।
ਚਾਹ ਟਾਈਮ ਹੋ ਗਿਆ ਜੀ, ਚਾਹ ਟਾਈਮ ਹੋ ਗਿਆ ਜੀ। ਸ਼ੁਰੂ ਕਰਤੇ ਬੱਚਿਆਂ ਨੇ ਖਾਣੇ। ਇਹ ਪਲੇਟ ਜਲਦੀ ਤੋਂ ਜਲਦੀ ਖਾਲੀ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਹੋ ਜਾਊਗੀ?
ਹਾਂਜੀ।
ਹਾਂ, ਕਦੇ ਇਹ ਨਹੀਂ ਕਦੇ ਜੇ ਨਾ ਕੋਈ ਚੱਜ ਦੀ ਚੀਜ਼ ਲਿਆ ਕੇ ਦੇ ਨਾ ਖਾਣ ਨੂੰ, ਤੇ ਸਬਜ਼ੀ ਸਾਰੀ ਖਾਣੀ ਆ ਤੁਸੀਂ। ਕੀ ਖਾਣੀ ਆ? ਸਬਜ਼ੀ ਖਾਣੀ ਆ ਜਾਂ ਪਿੰਨੀ ਆ, ਪੰਜੀਰੀ, ਇਦਾਂ ਦੀ ਕੋਈ ਵੀ ਆਈਟਮ ਜਿਹਦੇ ਕੋਈ ਤਾਕਤ ਹੋਵੇ। ਕਹਿਣਗੇ ਨਹੀਂ, ਥੋੜ੍ਹੀ ਥੋੜ੍ਹੀ ਖਾਵਾਂਗੇ, ਘਬਰਾਹਟ ਹੁੰਦੀ ਆ, ਭੁੱਖ ਨਹੀਂ। ਹੁਣ ਭੁੱਖ ਵਾਧੂ ਲੱਗ ਗਈ ਹੈ ਨਾ। ਚਲੋ ਤੂੰ ਬਸ ਕਰ ਪੁੱਤ।
ਹਾਂ।
ਮੈਂ ਵੀਡੀਓ ਬਣਾਉਂਦਾ ਨਾ ਰਹਿ ਜਾਵਾਂ ਕਿਤੇ, ਮੈਂ ਵੀ ਖਾ ਹੀ ਲੈਂਦਾ ਥੋੜ੍ਹੇ ਚੱਕ ਕੇ। ਮੁੱਕਣੇ ਲੱਗਦੇ ਹੁਣ ਤਾਂ, ਨੇੜੇ ਲੱਗ ਗਿਆ ਕੰਮ। ਖਿੱਚ ਲਓ ਜੇ ਖਿੱਚ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।